ਨਮਸਕਾਰ, ਤੁਸੀਂ ਦੇਖ ਰਹੇ ਹੋ क्रांतिकारी न्यूज़, ਹੱਕ ਸੱਚ ਦੀ ਆਵਾਜ਼, क्रांतिकारी न्यूज़। ਗੁਰਦਾਸਪੁਰ ਦੇ ਸੰਗੀਤ ਪਰਿਵਾਰ ਵੱਲੋਂ ਕੀਤੀ ਗਈ ਸਾਜੀ ਵੀਰਾਂ ਵੱਲੋਂ ਇੱਕ ਅਹਿਮ ਮੀਟਿੰਗ। ਮੀਟਿੰਗ ਦੇ ਵਿੱਚ ਸਾਜੀਆਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਦੇਖੋ ਪੂਰੀ ਖਬਰ।
ਜੈ ਮਾਤਾ ਦੀ। ਕਲਾਕਾਰ ਜਿਹੜੇ ਮਿਊਜ਼ੀਸ਼ੀਅਨ ਪਰਿਵਾਰ ਆ, ਮਿਊਜ਼ੀਸ਼ੀਅਨ ਪਰਿਵਾਰ ਵੱਲੋਂ ਇੱਕ ਅਹਿਮ ਮੀਟਿੰਗ ਜਿਹੜੀ ਹੈ ਫਿਸ਼ ਪਾਰਕ ਦੇ ਵਿੱਚ ਕੀਤੀ ਗਈ, ਜਿਹਦੇ ਵਿੱਚ ਕੁਝ ਮੁੱਦਿਆਂ ਤੇ ਜਿਹੜੀ ਆ ਵਿਚਾਰ ਚਰਚਾ ਕੀਤੀ ਗਈ, ਜਿਹੜੇ ਸਾਜੀਆਂ ਆ ਰਹੀਆਂ ਉਹਨਾਂ ਉੱਤੇ। ਪ੍ਰੋਬਲਮ ਕੀ ਹੈ ਕਿ ਸਾਜੀ ਸਾਡੇ ਜਿਹੜੇ ਆ ਸਾਈਕਲ ਤੇ ਜਾਂ ਆਪੋ ਆਪਣੇ ਵਹੀਕਲਾਂ ਬੁਲਾ ਲੈਂਦੇ ਪਏ ਆ ਜਾਓ, ਉਹ ਆਪਣੇ ਆਪਣੇ ਵਹੀਕਲ ਹੁੰਦੇ ਆ। ਮੰਨ ਲਓ ਰਾਹ ਦੇ ਵਿੱਚ ਉਹਨਾਂ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਕੋਈ ਹੋਰ ਕੋਈ ਗੱਲਬਾਤ ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਆ ਹੋਵੇਗੀ। ਇਸ ਮੁੱਦੇ ਤੇ ਚਰਚਾ ਕੀਤੀ ਗਈ ਔਰ ਕੁਝ ਜਿਹੜੀ ਚਰਚਾ ਕੀਤੀ ਗਈ ਕਿ ਸਾਜੀਆਂ ਦੀ ਜਿਹੜੀ ਮਹਿੰਗਾਈ ਨੂੰ ਵੇਂਹਦਿਆਂ ਹੋਇਆਂ ਕਿ ਸਾਜੀਆਂ ਦੀ ਪੇਮੈਂਟ ਜਿਹੜੀ ਉਹ ਕਿੰਨੀ ਹੋਣੀ ਚਾਹੀਦੀ ਹੈ, ਔਰ ਉਹਦੇ ਵਿੱਚ ਡਿਸਾਈਡ ਕੀਤਾ ਗਿਆ ਕਿ ਜਿਹੜੀ ਲੋਕਲ ਪੇਮੈਂਟ ਜਿਹੜੀ ਹੈ 100 ਰੁਪਈਆ ਹੋਵੇਗੀ ਔਰ ਜਿਹੜੇ ਸਾਲ ਵਧੀਆ ਕੰਮ ਕਰਨ ਵਾਲੇ ਆ ਉਹਨਾਂ ਦੀ ਪੇਮੈਂਟ ਵੱਧ ਵੀ ਹੋ ਸਕਦੀ ਹੈ। ਜੇ ਘੱਟੋ ਘੱਟ ਪੇਮੈਂਟ ਜਿਹੜੀ 1500 ਤੋਂ ਘੱਟ ਜਿਹੜੀ ਕੋਈ ਵੀ ਪੇਮੈਂਟ ਨਹੀਂ ਹੋਏਗੀ। ਜਿਹੜੇ ਬੰਦੇ ਨਾਰਮਲ ਬੰਦੇ ਵੀ ਆ ਉਹ ਵੀ ਨਹੀਂ, ਉਹਨਾਂ ਦੀ ਪੇਮੈਂਟ 1500 ਹੋਵੇਗੀ। ਕਥਾ ਤੇ ਵਜਾਉਣ ਵਾਲਾ ਢੋਲਕ ਵਾਲਾ ਬੰਦਾ ਹੋਏਗਾ, ਉਹਦੀ ਵੀ ਪੇਮੈਂਟ 1500 ਰੁਪਈਆ ਹੀ ਹੋਵੇਗੀ। ਔਰ ਦੂਸਰੀ ਗੱਲ ਹੈ ਕਿ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਜਿਹੜਾ ਇਹਨਾਂ ਸਾਜੀਆਂ ਵਾਸਤੇ, ਵੀਰਾਂ ਵਾਸਤੇ ਜਿਹੜਾ ਆ ਉਹ ਕੀ ਸੋਚਿਆ ਆ। ਜਦੋਂ ਵੱਡੇ ਵੱਡੇ ਅਵਾਰਡ ਮਿਲਦੇ ਆ, ਉਹ ਸਿੰਗਰ ਨੂੰ ਮਿਲ ਜਾਂਦੇ ਆ ਤੇ ਸਾਜੀ ਕਿੱਥੇ ਜਾਂਦੇ ਆ? ਸਾਜੀਆਂ ਦਾ ਕੀ ਆ? ਸਾਜੀ ਨਾ ਹੋਣਗੇ ਤੇ ਕਲਾਕਾਰ ਦਾ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਮੀਟਿੰਗ ਜਿਹੜੀ ਆ ਫਿਸ਼ ਪਾਰਕ ਦੇ ਵਿੱਚ ਕੀਤੀ ਗਈ ਆ ਔਰ ਬਹੁਤ ਜਲਦ ਜਿਹੜਾ ਹੈ ਇੱਕ ਮੰਗ ਪੱਤਰ ਮਾਨਯੋਗ ਭਗਵੰਤ ਮਾਨ ਸਾਡੇ ਸੀਐਮ ਸਾਹਿਬ ਉਹਨਾਂ ਨੂੰ ਦੇਣ, ਉਹਨਾਂ ਦੇ ਨਾਮ ਤੇ ਜਿਹੜਾ ਆ ਉਹ ਡੀਸੀ ਸਾਹਿਬ ਨੂੰ ਦੇਵਾਂਗੇ ਕਿ ਇਹਨਾਂ ਸਾਜੀਆਂ ਦੀ ਮੰਨ ਲਓ ਕੋਈ ਪੈਨਸ਼ਨ ਵਗੈਰਾ ਜਾਂ ਕੋਈ ਇਹਦੇ ਕੋਈ ਹੋਰ ਚੀਜ਼ ਸੋਚੀ ਜਾਏ, ਜਿਵੇਂ ਕਿ ਬਿਲਡਰ ਡਿਪਾਰਟਮੈਂਟ ਹੈ ਜਾਂ ਮਜ਼ਦੂਰ ਵੈਲਫੇਅਰ ਵਾਲੇ, ਉਹਨਾਂ ਦੀਆਂ ਬਣੀਆਂ ਆਰਡਰਸ ਵਗੈਰਾ ਜੀ, ਕਿਹੜੇ ਜੌਬ ਇਹਨਾਂ ਦੀ ਕੋਈ ਇਹ ਵੀ ਤੇ ਇੱਕ ਦਿਹਾੜੀ ਲਾ ਦੇ ਵੀ ਜਿਹੜੇ ਆ ਮਜ਼ਦੂਰੀ ਵਿੱਚ ਪਾ ਕੇ ਇਹਨਾਂ ਦੇ ਵੀ ਕਾਰਡ ਲੈ ਜਾਣ। ਔਰ ਗੱਡੀ ਆ ਸਾਡੇ ਆ, ਉਹ ਗੱਡੀ ਦਾ ਜਿਹੜਾ ਇਹ ਡਿਸਾਈਡ ਇਸ ਮੀਟਿੰਗ ਦੇ ਵਿੱਚ ਮੀਟਿੰਗ ਕਰਾਂਗੇ।